ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to new vlog. ਅਸੀਂ ਬਣਾ ਰਹੇ ਹਾਂ ਕੌਫੀ ਤੇ ਕਿਉਂਕਿ ਸਿਰ ਬਹੁਤ ਦੁਖੀ ਜਾਂਦਾ, ਸਹੀ ਹੈ ਨਾ ਜੀ? ਤੇ ਕੌਫੀ ਨੂੰ ਚੰਗੀ ਤਰ੍ਹਾਂ ਕਾੜ ਕੇ ਬਣਾਵਾਂਗੇ। ਕੌਫੀ ਸਾਡੀ ਬਣ ਚੁੱਕੀ ਹੈ ਤੇ ਹੁਣ ਅਸੀਂ ਕੌਫੀ ਪੀ ਰਹੇ ਹਾਂ। ਕੌਫੀ ਦੇ ਨਾਲ ਅਸੀਂ ਭੁਜੀਆ ਖਾ ਰਹੇ ਹਾਂ। ਕਿੱਦਾਂ ਦੀ ਬਣੀ ਆ ਕੌਫੀ, ਦੱਸਿਓ?
ਇੱਕ ਨੰਬਰ, ਫਸਟ ਕਲਾਸ।
ਜ਼ਿਆਦਾ ਕੌੜੀ ਤਾਂ ਨਹੀਂ ਹੈਗੀ? ਮੰਮੀ, ਤੁਸੀਂ ਦੱਸੋ ਕਿੱਦਾਂ ਦੀ ਬਣੀ ਆ?
ਬਹੁਤ ਵਧੀਆ।
ਬਹੁਤ ਵਧੀਆ। ਅੱਜ ਆਪਾਂ ਸਬਜ਼ੀ ਕਾਹਦੀ ਬਣਾਵਾਂਗੇ?
ਟਿੰਡੂਆਂ ਦੀ।
ਨਹੀਂ, ਕੱਦੂ ਲਿਆਂਦੇ ਆ ਡੈਡੀ ਨੇ। ਕੱਦੂਆਂ ਦੀ, ਕੱਦੂ ਦੇ ਕੋਫਤੇ ਬਣਾ ਲਾਂਗੇ, ਹਨਾ ਮੰਮੀ? ਸਹੀ ਰਹੂ ਨਾ? ਤੇ ਉਹਦੀ ਵੀ ਆਪਾਂ ਰੈਸਪੀ ਸ਼ੇਅਰ ਕਰ ਦਾਂਗੇ। ਤੇ ਸਾਡੇ ਵਲੌਗ ਨਾਲ ਜੁੜੇ ਰਹੋ ਤੇ ਇਹਨੂੰ ਜਰੂਰ ਦੇਖਿਆ ਕਰੋ ਤੇ ਲਾਈਕ ਜਰੂਰ ਕਰ ਦਿਆ ਕਰੋ। ਕੌਫੀ ਅਸੀਂ ਪੀ ਲਈ ਆ ਜੀ, ਹੁਣ ਅਸੀਂ ਚੱਲੇ ਆਂ ਖੇਤ ਤੇ ਸੋਨੂੰ ਵੀ ਦਿਖਾਉਣੇ ਆ। ਆ ਨਰਮਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਲੱਗਿਆ ਨਹੀਂ, ਬੀਜਿਆ ਹੋਇਆ ਹੋਇਆ।
ਚਲੋ ਫਿਰ ਮੈਨੂੰ ਨਹੀਂ ਇੰਨੀ ਨੌਲੇਜ ਹੈਗੀ। ਛੋਟਾ ਛੋਟਾ ਆ ਨਾ ਹਜੇ, ਤੇ ਵਿੱਚ ਕੇ ਲੋਕ ਕਹੀ ਜਾਂਦੇ ਨਰਮਾ ਚੁਗਦੇ ਆ, ਫਿਰ ਉਹ ਕਿੱਦਾਂ ਚੁਗਦੇ ਆ? ਆਹ ਦੇਖੋ ਜੀ, ਖੇਤ ਦਾ ਕਿਸਾਨ ਖੇਤ ਦੇ ਵਿੱਚ ਹੀ ਡਿੱਗ ਪਏ ਸੀਗੇ। ਵੀਡੀਓ ਸ਼ੂਟ ਕਰਨੀ ਸੀਗੀ ਮੈਂ ਇਹਨਾਂ ਦੀ। ਆ ਵੀ ਸਫਾਈ ਕਰਨ ਵਾਲੀ ਆ, ਦੇਖਿਓ ਕਿੱਡਾ ਕਿੱਡਾ ਹੋਇਆ ਪਿਆਗਾ ਘਾਹ ਜਾ। ਇਹ ਘਾਹ ਗਾ ਕਿ ਕੁਛ ਬੀਜਿਆ ਹੋਇਆ? ਇਹ ਬਾਹਲਾ ਹਨਾ, ਇਹ ਨਰਮਾ ਹੁਣ ਲਾਇਆਗਾ ਤਾਂ ਇੰਨਾ ਉਹ ਵੀ ਹਜੇ ਹੋਇਆ ਨਹੀਂ ਹੈਗਾ ਇਹ। ਸਹੀ ਆ ਨਾ? ਸ਼ਾਮ ਦਾ ਟਾਈਮ ਆ ਜੀ ਵੈਸੇ ਤਾਂ, ਤੇ ਪਰ ਗਰਮੀ ਬਹੁਤ ਹੀ ਆ, ਪਤਾ ਨਹੀਂ ਕਿਉਂ ਇੰਨੀ ਗਰਮੀ ਆ। ਹੁਣ ਤਾਂ ਰੱਬ ਹਵਾ ਵੀ ਨਹੀਂ ਚਲਾਉਂਦਾ, ਦੁਪਹਿਰੇ ਹਵਾ ਚਲਾਉਣ ਲੱਗ ਜਾਂਦਾ ਧੁੱਪ ਦੇ ਵਿੱਚ, ਹੁਣ ਹਵਾ ਵੀ ਨਹੀਂ ਚੱਲਦੀ ਹੈਗੀ। ਇੱਧਰ ਝੋਨਾ ਲੱਗਿਆ ਹੋਇਆਗਾ, ਝੋਨਾ ਹੀ ਲੱਗਿਆ ਨਾ ਇਹ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਛੋਟਾ ਗਾ ਹਨਾ ਅਜੇ ਇਹ। ਤਾਈਓ ਕਰਕੇ ਹਰਾ ਜਿਹਾ ਨਹੀਂ ਹੋਇਆ ਹੈਗਾ, ਜਿਵੇਂ ਵਿੱਚ ਵਿੱਚ ਤਾਂ ਗ੍ਰੀਨ ਗ੍ਰੀਨ ਜਿਹਾ ਹੋਇਆ ਪਿਆ। ਆ ਨਰਮਾ ਖਿੰਡ ਗਿਆ ਹਨਾ, ਫੁੱਲ ਲੱਗ ਗਏ, ਇੱਕੋ ਹੀ ਗੱਲ ਆ ਫਿਰ। ਮੈਂ ਕਿਹੜਾ, ਮੈਨੂੰ ਇੰਨਾ ਖੇਤਾਂ ਦੇ ਬਾਰੇ ਨਹੀਂ ਪਤਾ ਹੈਗਾ। ਫਾਈਨਲੀ ਤੁਸੀਂ ਦੇਖ ਸਕਦੇ ਹੋ ਵਿਊ ਮੋਟਰ ਦਾ, ਪਾਣੀ ਆਈ ਜਾਂਦਾਗਾ, ਠੰਡਾ ਠੰਡਾ ਪਾਣੀ ਆਈ ਜਾਂਦਾ ਨਾ। ਇੱਧਰ ਦੇਖੋ ਜੀ, ਬਹੁਤ ਹੀ ਵਧੀਆ ਨੈਚੁਰਲ ਵਿਊ ਆ। ਇੱਥੇ ਬਹਿ ਕੇ ਕਰਦੇ ਹੁੰਦੇ ਆ ਲੱਖੀ ਵੀਡੀਓ ਸ਼ੂਟ। ਆ ਗਾ ਇਹਨਾਂ ਦਾ ਸਥਾਨ, ਇਹ ਆ ਨਾ ਤੁਹਾਡੀ ਜਗ੍ਹਾ। ਆ ਘੈਂਟ ਆ ਨਾ ਉਰੇ।
ਪਾਣੀ ਛੱਡਿਆ ਹੋਇਆ ਮੇਜਰ ਨੇ ਝੋਨੇ 'ਚ ਤੇ ਮੋਟਰ ਦਾ ਠੰਡਾ ਠੰਡਾ ਪਾਣੀ ਹੈ, ਜੀ ਕਰਦਾ ਵੀ ਨਹਾ ਲਈਏ।
ਬਹੁਤ ਠੰਡਾ ਪਾਣੀ ਆ।
ਨਹਾਉਣੇ ਤਾਂ ਦਿਲ ਕਰਦਾ ਬਹੁਤ ਠੰਡਾ, ਤੇ ਤੂੰ ਕੱਪੜੇ ਧੋ।
ਕੱਪੜੇ ਮੈਂ ਤੇ ਕਿਤੇ ਲੈ ਕੇ ਆਵਾਂ? ਸੱਚੀ ਬਹੁਤ ਠੰਡਾ। ਦੇਖ ਲਓ ਖੇਤਾਂ ਦਾ ਨਜ਼ਾਰਾ, ਉੱਥੇ ਸਾਡਾ ਘਰ ਰਹਿ ਗਿਆ। ਇਹਦੇ ਜਾਮਣਾ ਤਾਂ ਹੈ ਨਹੀਂ ਹਨਾ ਕਿਤੇ ਲੱਗੀਆਂ। ਆ ਟਮੋਲੀਆਂ ਨੇ, ਟਮੋਲੀਆਂ ਹੀ ਕਹਿੰਦੇ ਨੇ ਇਹਨਾਂ ਨੂੰ, ਨਮੋੜੀਆਂ। ਇਹ ਤਾਂ ਭਾਵੇਂ ਤੋੜ ਲਈਏ, ਪਰ ਇਹਨਾਂ ਦਾ ਆਪਾਂ ਕੀ ਕਰਾਂਗੇ? ਇੱਧਰ ਸਾਡੇ ਡੈਡੀ ਆ ਚੁੱਕੇ ਆ। ਡੈਡੀ, ਕਿੱਥੋਂ ਆਏ ਹੋ? ਮੰਡੀ ਜਾ ਕੇ ਆਏ ਹੋ?
ਮਾਂ ਤਾਂ ਤੁਹਾਡੇ ਕੋਲ ਲੈ ਕੇ ਆਏ ਭਾਈ।
ਸੌਦਾ ਪੱਤਾ ਲੈ ਕੇ ਆਏ ਹੋ? ਸਾਡਾ ਰਾਸ਼ਨ ਪਾਣੀ ਆ ਚੁੱਕਿਆ।
ਅਨਾਰ।
ਫਰੂਟ ਲੈ ਕੇ ਆਏ ਹੋ? ਕੱਲ ਵੀ ਤੁਸੀਂ ਐਪਲ ਲੈ ਕੇ ਆਏ ਸੀ ਮੈਂ ਕੋਲੋਂ।
ਚਕੋਰੀ ਕਚੋਰੀ।
ਹੁਣ ਅਸੀਂ ਲਾ ਰਹੇ ਹਾਂ ਜੀ ਝਾੜੂ। ਤੇ ਜੇ ਸਾਡਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੇ ਨਵੇਂ ਬਲੌਗ ਨਾਲ। Thank you.